ਜੇ ਇਹਦੇ ਉੱਥੇ ਸੁਲਤਾਨਪੁਰ ਲਾਗੇ ਦੀ ਪਵਿੱਤਰਤਾ ਭੰਗ ਹੁੰਦੀ ਆ, ਪਾਣੀ ਉਹ ਪਿਆ, ਜੋ ਇੱਧਰ ਦੀ ਆ ਕੇ ਉਹੀ ਪਾਣੀ ਇੱਥੇ ਪੈਣਾ, ਇਹ ਉਸੇ ਵੇਈਂ 'ਚ ਪੈਣਾ। ਉਹ ਵੇਈਂ ਤਾਂ ਉਹੀ ਹੈ ਜੀ ਜਿਹਦੇ ਵਿੱਚ ਬਾਬੇ ਨਾਨਕ ਨੇ ਚੁੰਬੀ ਲਾਈ ਹੈ, ਇੰਨੇ ਦਿਨ ਟਾਈਮ ਕਿੰਨਾ ਟਾਈਮ ਉਹਦੇ ਵਿੱਚ ਰਹੇ ਆ, ਸਭ ਕੁਝ ਇੱਥੇ ਚੋਜ ਕੀਤੇ ਆ, ਉਹਦੀ ਹੁਣ ਪਵਿੱਤਰਤਾ ਭੰਗ ਨਹੀਂ ਹੋ ਰਹੀ।
ਅੱਜ ਤੋਂ ਡੇਢ ਸਾਲ ਪਹਿਲਾਂ ਵੀ ਜਿਹੜੇ ਆ ਜਿਹੜੀ pipeline ਆ ਗੰਦੇ ਪਾਣੀ ਦੀ ਜਿਹੜੀ ਵੇਈ ਨੂੰ ਪਾਈ ਜਾ ਰਹੀ ਆ ਪਿੰਡ ਦੇ ਵਿੱਚ ਦੀ, ਉਦੋਂ ਵੀ ਅਸੀਂ ਪਿੰਡ ਵਾਲਿਆਂ ਨੇ ਜਿਹੜਾ ਵਾ ਇਹਦਾ ਵਿਰੋਧ ਕੀਤਾ ਸੀਗਾ ਕਿ ਜੇ ਅਗਲੇ ਬੰਨੇ ਬਲੌਕਿੰਗ ਹੁੰਦੀ ਆ ਤਾਂ ਇੱਥੇ ਸਾਡੇ ਤੇ ਸਕੂਲ ਦੇ ਵਿੱਚ ਇੰਨਾ ਅੱਗੇ ਪਾਣੀ ਖਲੋ ਜਾਂਦਾ ਵਾ ਜਦੋਂ ਮੀਂਹ ਆਉਂਦੇ ਆ ਜਾਂ ਕੁਛ ਵੀ ਆ। ਕਮਿਟਮੈਂਟ ਪ੍ਰਸ਼ਾਸਨ ਨਾਲ ਹੋਈ ਵੀ ਸਾਨੂੰ ਉਹ ਜਿਹੜਾ ਸਕੂਲ ਦੇ ਪਿੱਛੇ ਆ ਇੱਕ ਜੋੜ ਲਾ ਲੈਣ ਦਿਓ, ਉਸ ਤੋਂ ਬਾਅਦ ਅਸੀਂ ਇੱਧਰ ਜਿਹੜੀ ਆ pipeline ਨਹੀਂ ਪਾਵਾਂਗੇ। ਪਰ ਹੁਣ ਦੁਬਾਰਾ ਡੇਢ ਸਾਲ ਬਾਅਦ ਉਹ ਕਮਿਟਮੈਂਟ ਨੂੰ ਤੋੜ ਕੇ, ਭਰੋਸੇ ਨੂੰ ਤੋੜ ਕੇ ਤੇ ਦੁਬਾਰਾ ਪਿੰਡ ਦੇ ਵਿੱਚ ਦੀ ਪੁੱਟ ਕੇ pipeline ਪਾਈ ਜਾ ਰਹੀ ਹੈ। ਪਰ ਪ੍ਰਸ਼ਾਸਨ ਬਾਰ-ਬਾਰ ਇਹ ਕਹਿ ਰਿਹਾ ਵੀ ਨਹੀਂ ਜੀ ਪੈਪ ਪਾ ਲੈਣ ਦਿਓ ਜਾਂ ਇੱਦਾਂ ਵਾ ਉੱਦਾਂ ਵਾ, ਅਸੀਂ ਟ੍ਰੀਟਮੈਂਟ ਪਲਾਂਟ ਚਾਲੂ ਕਰਾਂਗੇ। ਅਸੀਂ ਦੱਸਣਾ ਚਾਹੁੰਦੇ ਹਾਂ ਕਿ ਭਾਈ ਜਦੋਂ ਛੇ ਸਾਲ ਤੱਕ ਦੀ ਸਜ਼ਾ ਸੀ, ਪੰਦਰਾਂ ਤੋਂ ਵੀਹ ਲੱਖ ਰੁਪਈਏ ਦਾ ਜੁਰਮਾਨਾ ਸੀ, ਉਦੋਂ ਨਹਿਰਾਂ, ਸੂਏ, ਦਰਿਆ, ਵੇਈਆਂ ਗੰਦੀਆਂ ਹੋ ਗਈਆਂ। ਮਾਰਚ ਦੋ ਹਜ਼ਾਰ ਪੱਚੀ ਨੂੰ ਜਦੋਂ ਉਹ ਸਜ਼ਾ ਖਤਮ ਕਰਤੀ, ਉਹ ਲਾਈਨ ਕੱਢਤੀ ਸਜ਼ਾ ਵਾਲੀ ਤੇ ਕੱਲਾ ਜੁਰਮਾਨਾ ਰਹਿਣ ਤਾਂ ਤੁਸੀਂ ਕਿਹਦੇ ਤੇ ਕਾਰਵਾਈ ਕਰੋਗੇ? ਤੁਸੀਂ ਪੰਜਾਬ ਦਾ ਬੇੜਾ ਗਰਕ ਕਰਕੇ ਰੱਖਤਾ, ਦੇਸ਼ ਦਾ ਬੇੜਾ ਗਰਕ ਕਰਕੇ ਰੱਖਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ। ਇਹ ਜੇ ਜਗ੍ਹਾ ਤੇ ਬੈਠੇ ਮੇਰੀ ਪ੍ਰਾਈਵੇਟ ਮਾਲਕੀ ਹੈ ਸਾਡੀ, ਇੱਥੇ ਪਾ ਰਿਹਾ ਜੀ ਪ੍ਰਸ਼ਾਸਨ, ਅਸੀਂ ਡੱਕਿਆ।
ਕੀ ਪਾ ਰਿਹਾ?
ਇਹ ਇੱਥੇ ਗੰਦੇ ਪਾਣੀ ਦਾ ਸੀਵਰੇਜ ਸੁਲਤਾਨਪੁਰ ਦਾ ਗੰਦਾ ਪਾਣੀ ਲਿਆ ਕੇ ਸਾਡੇ ਪਿੰਡ ਥਾਣੀ ਦੀ ਫੇਰ ਵੇਈਂ ਚ ਪਾ ਰਿਹਾ, ਉਹ ਪਵਿੱਤਰਤਾ ਉਹਦੀ ਭੰਗ ਕਰ ਰਿਹਾ। ਅਸੀਂ ਉਸ ਚੀਜ਼ ਤੇ ਅਸੀਂ ਖੜੇ ਹਾਂ ਵੀ ਵੇਈਂ ਦੀ ਪਵਿੱਤਰਤਾ ਭੰਗ ਨਹੀਂ ਹੋਣੀ ਚਾਹੀਦੀ।
ਹੂੰ ਪਹਿਲੋਂ ਕੋਈ ਗੱਲਬਾਤ ਹੋਈ ਸੀ ਪ੍ਰਸ਼ਾਸਨ ਨਾਲ ਤੁਹਾਡੀ?
ਅੱਜ ਅੱਜ ਤੋਂ ਕੋਈ ਦੋ ਕੁ ਸਾਲ ਪਹਿਲਾਂ ਇੱਕ ਵਾਰੀ ਹੋਈ ਜੀ, ਉਦੋਂ ਆਪਣੇ ਸਾਡੇ ਕਮਿਟਮੈਂਟ ਪ੍ਰਸ਼ਾਸਨ ਦੇ ਨਾਲ ਰਲ ਕੇ ਕੀਤੀ ਸੀ। ਅੱਡੇ ਤੇ ਸਾਡੇ ਮੇਨ ਰੋਡ ਤੇ ਪਾਣੀ ਗੰਦੇ ਪਾਣੀ ਵਾਲੇ ਪੈਂਪ ਜੁਲਾਈ ਦੋ ਤੱਕ ਪਾਏ ਹੋਏ ਜੀ, ਵਾਟਾਂ ਵਾਲੀ ਦੇ ਲਾਗੇ ਪਾਸੇ ਤੱਕ ਜਾ ਕੇ ਜੀ। ਉਹਦੇ ਨਾਲ ਸਾਨੂੰ ਜੋੜ ਲੈਣ ਦਿਓ, ਸਾਡਾ ਪਾਣੀ ਉਹਦੇ ਵਿੱਚ ਦੀ ਵੀ ਗਾੜੀ ਜੁਲਾਈ ਦੋ 'ਚ ਪੈ ਜਾਣਾ, ਵੀ ਇਹ ਤੋਂ ਅਸੀਂ ਗਾੜੀ ਤੁਹਾਡੇ ਪਿੰਡ ਵੱਲੋਂ ਨਹੀਂ ਪਾਵਾਂਗੇ। ਉਹ ਤੋਂ ਗਾੜੀ ਫੇਰ ਗਾਂਹ ਨੂੰ ਤੁਰੇ, ਫੇਰ ਅਸੀਂ ਡੱਕੇ, ਫੇਰ ਐਸ ਐਸ ਪੀ ਸਾਹਿਬ, ਡੀ ਸੀ ਸਾਹਿਬ ਨਾਲ ਸਾਡੇ ਹੋਈ ਗੱਲਬਾਤ। ਸਕੂਲ 'ਚ ਸਾਡੇ ਐਸ ਐਸ ਪੀ ਸਾਹਿਬ ਆਏ, ਇੱਥੇ ਵੀ ਸਾਰਾ ਏਰੀਆ ਇਲਾਕਾ ਇਕੱਠਾ ਹੋਇਆ। ਉੱਥੇ ਅਸੀਂ ਆਪਦੇ ਪੁਆਇੰਟ ਗਾੜੀ ਰੱਖੇ। ਇਹ ਗਾੜੀ ਕਹਿੰਦੇ ਜੀ ਉੱਧਰ ਨੂੰ ਅਸੀਂ ਤਾਂ ਨਹੀਂ ਲਿਜਾ ਰਹੇ, ਉੱਧਰ ਗਾੜੀ ਪ੍ਰਾਈਵੇਟ ਮਾਲਕੀ ਆ, ਜਦ ਕਿ ਉਹ ਸਰਕਾਰੀ ਰਸਤਾ ਉੱਥੇ ਵੀ ਸੇਮ ਹੀ ਇਹ ਚੀਜ਼ ਹੈ। ਜੇ ਉੱਥੇ ਉਹ ਸੇਮ ਚੀਜ਼ ਜਿਹੜੀ ਪ੍ਰਾਈਵੇਟ ਮਾਲਕੀ, ਇੱਥੇ ਵੀ ਸਾਡੀ ਪ੍ਰਾਈਵੇਟ ਮਾਲਕੀ, ਇੱਥੋਂ ਅਸੀਂ ਕਿੱਦਾਂ ਜਾਣ ਦਈਏ?
ਜੇ ਇਹਦੇ ਉੱਥੇ ਸੁਲਤਾਨਪੁਰ ਲਾਗੇ ਦੀ ਪਵਿੱਤਰਤਾ ਭੰਗ ਹੁੰਦੀ ਆ, ਪਾਣੀ ਉਹ ਪਿਆ, ਜੋ ਇੱਧਰ ਦੀ ਆ ਕੇ ਉਹੀ ਪਾਣੀ ਇੱਥੇ ਪੈਣਾ, ਇਹ ਉਸੇ ਵੇਈ 'ਚ ਪੈਣਾ। ਉਹ ਵੇਈ ਤਾਂ ਉਹੀ ਹੈ ਜੀ ਜਿਹਦੇ ਵਿੱਚ ਬਾਬੇ ਨਾਨਕ ਨੇ ਚੁੰਬੀ ਲਾਈ ਹੈ, ਇੰਨੇ ਦਿਨ ਟਾਈਮ ਕਿੰਨਾ ਟਾਈਮ ਉਹਦੇ ਵਿੱਚ ਰਹੇ ਆ, ਸਭ ਕੁਝ ਇੱਥੇ ਚੋਜ ਕੀਤੇ ਆ, ਉਹਦੀ ਹੁਣ ਪਵਿੱਤਰਤਾ ਭੰਗ ਨਹੀਂ ਹੋ ਰਹੀ।
ਮੁੱਖ ਤੌਰ ਤੇ ਹੁਣ ਮੰਗ ਕੀ ਕਰਨਾ ਚਾਹੁੰਦੇ ਹੋ? ਇਹ ਧਰਨਾ ਕਦੋਂ ਤੱਕ ਜਾਰੀ ਰਹੇਗਾ?
ਜਿੰਨਾ ਚਿਰ ਸਾਡੀ ਜਿਹੜੇ ਇਹਦਾ ਕੋਈ ਹੱਲ ਨਹੀਂ ਨਿਕਲਦਾ ਪ੍ਰੋਪਰ, ਵੀ ਅਸੀਂ ਉਹਨਾਂ ਚਿਰ ਅਸੀਂ ਵੀ ਆਪਦੇ ਪ੍ਰਦਰਸ਼ਨ ਤੇ ਆ।
ਮੁੱਖ ਕੀ ਮੰਗ ਹੈ?
ਮੁੱਖ ਵੇਈ ਦੀ ਅਸੀਂ ਪਵਿੱਤਰਤਾ ਭੰਗ ਨਹੀਂ ਹੋਣ ਦੇਣੀ। ਆਪਣੇ ਐਸ ਐਸ ਪੀ ਸਾਹਿਬ ਇੱਥੇ ਕਮਿਟਮੈਂਟ ਕਰਕੇ ਗਏ ਸੀਗੇ, ਉਹਨਾਂ ਸਾਡੇ ਕੋਲੋਂ ਹਰ ਇੱਕ ਚੀਜ਼ ਸਾਡਾ ਪਹਿਲੂ ਉਹਨਾਂ ਸੁਣਿਆ, ਸੁਣ ਕੇ ਪ੍ਰਸ਼ਾਸਨ ਨੂੰ ਸਿੱਧਾ ਕਿਹਾ, ਜਿਹੜੇ ਇਸ ਵਿਭਾਗ ਦੇ ਐਸ ਡੀ ਓ ਸਾਹਿਬ ਆ, ਐਕਸੀਅਨ ਸੀਗੇ, ਉਹਨਾਂ ਨੂੰ ਕਿਹਾ ਵੀ ਇੱਥੇ ਤੁਸੀਂ ਗਲਤ ਆ, ਪਿੰਡ ਦਾ ਰਾਈਟ ਆ, ਉਹ ਸਹੀ ਡੱਕ ਰਿਹਾ, ਜੇ ਤੁਸੀਂ ਆਹ ਚੀਜ਼ਾਂ ਕਰਕੇ ਆਏ ਕਿਉਂ ਉਸ ਚੀਜ਼ ਤੋਂ ਤੁਸੀਂ ਫਿਰ ਰਹੇ? ਅੱਜ ਉਹ ਐਸ ਐਸ ਪੀ ਨੂੰ ਸਾਈਡ ਤੇ ਕਰਕੇ ਹੋਰ ਐਸ ਐਸ ਪੀ ਲਾ ਕੇ ਇੱਥੇ ਪ੍ਰਸ਼ਾਸਨ ਲਾ ਕੇ ਵੀ ਉਹਨੂੰ ਨਵੇਂ ਸਿਰੇ ਤੋਂ ਫੇਰ ਇਹ ਤੋਰ ਰਿਹਾ, ਗਾੜੀ ਪਵਾ ਰਿਹਾ। ਇਹ ਸਾਡੇ ਸਿੱਧਾ ਹੀ ਧੱਕੇਸ਼ਾਹੀ ਕਰ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ ਸੰਗਠਨ ਸਕੱਤਰ ਸ਼ੇਰ ਸਿੰਘ ਮਹੀਵਾਲ। ਇਸ ਟਾਈਮ ਅਸੀਂ ਪਿੰਡ ਸ਼ਾਹ ਵਾਲਾ ਦੇ ਵਿੱਚ ਖੜੇ ਹਾਂ, ਤਹਿਸੀਲ ਸੁਲਤਾਨਪੁਰ ਲੋਧੀ ਦੇ ਵਿੱਚ। ਇੱਥੇ ਅੱਜ ਤੋਂ ਡੇਢ ਸਾਲ ਪਹਿਲਾਂ ਵੀ ਜਿਹੜੇ ਆ ਜਿਹੜੀ pipeline ਆ ਗੰਦੇ ਪਾਣੀ ਦੀ ਜਿਹੜੀ ਵੇਈਂ ਨੂੰ ਪਾਈ ਜਾ ਰਹੀ ਆ ਪਿੰਡ ਦੇ ਵਿੱਚ ਦੀ, ਉਦੋਂ ਵੀ ਅਸੀਂ ਪਿੰਡ ਵਾਲਿਆਂ ਨੇ ਜਿਹੜਾ ਵਾ ਇਹਦਾ ਵਿਰੋਧ ਕੀਤਾ ਸੀਗਾ ਵੀ ਜੇ ਅਗਲੇ ਬੰਨੇ ਬਲੌਕਿੰਗ ਹੁੰਦੀ ਆ ਤਾਂ ਇੱਥੇ ਸਾਡੇ ਤੇ ਸਕੂਲ ਦੇ ਵਿੱਚ ਇੰਨਾ ਅੱਗੇ ਪਾਣੀ ਖਲੋ ਜਾਂਦਾ ਵਾ ਜਦੋਂ ਮੀਂਹ ਆਉਂਦੇ ਆ ਜਾਂ ਕੁਛ ਵੀ ਆ, ਵੀ ਦੂਜੇ ਬੰਨੇ ਇੱਕ ਨਾਲਾ ਹੈਗਾ ਵਾ, ਉਹਨੂੰ ਕਿਉਂ ਨਹੀਂ ਤੁਸੀਂ ਚਾਲੂ ਕਰਦੇ? ਉਹਦੇ ਮੁਤਾਬਕ ਜਿਹੜੀ ਆ ਜਥੇਬੰਦੀ ਦੇ ਨਾਲ ਪਿੰਡ ਵਾਲੇ ਸੀਗੇ, ਪਿੰਡ ਦੀ ਇਕਾਈ, ਉਹ ਕਮਿਟਮੈਂਟ ਪ੍ਰਸ਼ਾਸਨ ਨਾਲ ਹੋਈ ਵੀ ਸਾਨੂੰ ਉਹ ਜਿਹੜਾ ਸਕੂਲ ਦੇ ਪਿੱਛੇ ਆ ਇੱਕ ਜੋੜ ਲਾ ਲੈਣ ਦਿਓ, ਉਸ ਤੋਂ ਬਾਅਦ ਅਸੀਂ ਇੱਧਰ ਜਿਹੜੀ ਆ pipeline ਨਹੀਂ ਪਾਵਾਂਗੇ। ਪਰ ਹੁਣ ਦੁਬਾਰਾ ਡੇਢ ਸਾਲ ਬਾਅਦ ਉਹ ਕਮਿਟਮੈਂਟ ਨੂੰ ਤੋੜ ਕੇ, ਭਰੋਸੇ ਨੂੰ ਤੋੜ ਕੇ ਤੇ ਦੁਬਾਰਾ ਪਿੰਡ ਦੇ ਵਿੱਚ ਦੀ ਪੁੱਟ ਕੇ pipeline ਪਾਈ ਜਾ ਰਹੀ ਹੈ, ਜਿਹਦੇ ਵਿੱਚ ਪਿੰਡ ਇਕਾਈ ਤੇ ਪਿੰਡ ਦੇ ਲੋਕਾਂ ਵੱਲੋਂ ਜਿਹੜਾ ਵਾ ਇਹਦਾ ਵਿਰੋਧ ਕੀਤਾ ਜਾ ਰਿਹਾ ਵਾ। ਪਰ ਪ੍ਰਸ਼ਾਸਨ ਬਾਰ-ਬਾਰ ਇਹ ਕਹਿ ਰਿਹਾ ਵੀ ਨਹੀਂ ਜੀ ਪੈਪ ਪਾ ਲੈਣ ਦਿਓ ਜਾਂ ਇੱਦਾਂ ਵਾ ਉੱਦਾਂ ਵਾ, ਅਸੀਂ ਟਰੀਟਮੈਂਟ ਪਲਾਂਟ ਚਾਲੂ ਕਰਾਂਗੇ। ਅਸੀਂ ਦੱਸਣਾ ਚਾਹੁੰਦੇ ਹਾਂ ਕਿ ਭਾਈ ਜਦੋਂ ਛੇ ਸਾਲ ਤੱਕ ਦੀ ਸਜ਼ਾ ਸੀ, ਪੰਦਰਾਂ ਤੋਂ ਵੀਹ ਲੱਖ ਰੁਪਈਏ ਦਾ ਜੁਰਮਾਨਾ ਸੀ, ਉਦੋਂ ਨਹਿਰਾਂ, ਸੂਏ, ਦਰਿਆ, ਵੇਈਆਂ ਗੰਦੀਆਂ ਹੋ ਗਈਆਂ। ਤੇ ਅਠਾਈ ਮਾਰਚ ਦੋ ਹਜ਼ਾਰ ਪੱਚੀ ਨੂੰ ਜਦੋਂ ਉਹ ਸਜ਼ਾ ਖਤਮ ਕਰਤੀ, ਉਹ ਲੈਣ ਕਰਤੀ ਸਜ਼ਾ ਵਾਲੀ, ਤੇ ਕੱਲਾ ਜੁਰਮਾਨਾ ਰਹਿਣ ਤਾਂ ਤੁਸੀਂ ਕਿਹਦੇ ਤੇ ਕਾਰਵਾਈ ਕਰੋਗੇ? ਤੁਸੀਂ ਪੰਜਾਬ ਦਾ ਬੇੜਾ ਗਰਕ ਕਰਕੇ ਰੱਖਤਾ, ਦੇਸ਼ ਦਾ ਬੇੜਾ ਗਰਕ ਕਰਕੇ ਰੱਖਤਾ, ਕਾਰਪੋਰੇਟ ਘਰਾਣੇ ਦੇ ਤੁਸੀਂ ਦਲਾਲ ਜੋ। ਇਸ ਕਰਕੇ ਜੋ ਇਹ ਕਹਿ ਰਹੇ ਆ ਉਹ ਸਾਡੀ ਸਮਝ ਤੋਂ ਬਾਹਰ ਆ ਵੀ ਅੱਜ ਇਹ ਕੁਛ ਕਹਿ ਰਹੇ ਆ, ਕੱਲ੍ਹ ਨੂੰ ਕੀ ਕਰਨਗੇ ਕੀ ਨਹੀਂ। ਉਹਦੇ ਵਾਸਤੇ ਜਿਹੜਾ ਵਾ ਵੀ ਅਸੀਂ ਪਿੰਡ ਦੇ ਵਿੱਚ ਦੀ pipeline ਨਹੀਂ ਲੰਘਣ ਦੇਣੀ। ਕੱਲ੍ਹ ਨੂੰ ਵੇਈ ਚੜ੍ਹਦੀ ਆ, ਉਹਦੀ ਬੈਕ ਵੱਜਣੀ ਆ ਤੇ ਬਹੁਤ ਵੱਡਾ ਜਿਹੜਾ ਨੁਕਸਾਨ ਹੋਣਾ ਵਾ। ਸਾਡੀ ਇਹ ਇਹ ਪ੍ਰਸ਼ਾਸਨ ਨੂੰ ਜਿਹੜੀ ਬੇਨਤੀ ਆ ਵੀ ਤੁਹਾਡੇ ਸਾਹਮਣੇ ਜਿਹੜਾ ਵਾ ਉਹ ਉਹ ਨਾਲਾ ਵਾ ਉਹਨੂੰ ਚਾਲੂ ਕਰਾਓ। ਇੱਕ ਜਿਹੜੀ ਪਾਈਪਲਾਈਨ ਆ ਪ੍ਰਸ਼ਾਸਨ ਦੇ ਕਹਿਣ ਤੇ ਆ, ਤੇ ਅੱਗੇ ਇੱਕ ਪਾਈਪਲਾਈਨ ਉਧਰ ਪਾਈ ਹੋਈ ਆ, ਉਹ ਬਲੌਕ ਹੋਈ ਆ। ਅਸੀਂ ਪੁੱਛਿਆ ਵਾ ਵੀ ਉਹ ਬਲੌਕ ਕਿਉਂ ਹੋਈ ਆ, ਉਹਦਾ ਕਾਰਨ ਕੀ ਆ, ਵੀ ਤੁਸੀਂ ਉਹ ਜਾ ਕੇ ਵੇਖ ਲਓ ਤਾਂ ਇੰਨੀ ਤਕਨੀਕ ਆ ਵੀ ਕਿੱਥੋਂ ਬਲੌਕ ਹੋਈ ਆ, ਉਹਦੇ ਤੇ ਕੋਈ ਉਹਨਾਂ ਕੋਲ ਸਪਸ਼ਟ ਜਵਾਬ ਨਹੀਂ ਹੈਗਾ। ਅਸੀਂ ਕਿਹਾ ਜੀ ਉਹ ਪਾਈਪਲਾਈਨ ਕਿੰਨੇ ਪਾਈ ਆ? ਕਹਿੰਦੇ ਆ ਜੀ ਉਹਦੇ ਬਾਬਾ ਜੀ ਉਹਨਾਂ ਨੇ ਪਾਈ ਆ। ਅਸੀਂ ਕਿਹਾ ਪਾਈਪ ਕਿੰਨੇ ਆ ਵੇਖ ਲਓ, ਉਹ ਜੀ ਚਾਰ ਇੰਚੀ ਆ, ਛੇ ਇੰਚੀ ਆ, ਉਹ ਕੁਝ ਪਤਾ ਨਹੀਂ ਹੈਗਾ। ਇਸ ਕਰਕੇ ਉਹਨੂੰ ਉਹ ਪਾਈਪਲਾਈਨ ਨੂੰ ਚਲਾਉਣ ਦੀ ਬਜਾਏ ਇੱਧਰ ਨੂੰ ਜਿਹੜੀ ਆ ਪਾਈਪਲਾਈਨ ਪਾਈ ਜਾ ਰਹੀ ਆ, ਉਹਦੇ ਵਿਰੋਧ ਵਿੱਚ ਅਸੀਂ ਇੱਥੇ ਬੈਠੇ ਹੈਗੇ।
ਆਪਣਾ ਕਾਰਜਕਾਰੀ engineer Punjab water supply sewerage board Jalandhar ਤੋਂ ਹਾਂ ਜੀ, ਅਤੇ ਮੇਰਾ ਨਾਮ ਅਰਵਿੰਦ ਮਹਿਤਾ ਹੈ।
ਇੱਥੇ ਕੰਮ ਰੁਕਵਾਇਆ ਗਿਆ ਹੈ, ਕੀ ਕੰਮ ਚੱਲ ਰਿਹਾ ਸੀ? ਲੋਕਾਂ ਦਾ ਦੋਸ਼ ਹੈ ਵਾਅਦਾ ਖਿਲਾਫੀ ਉਹਨਾਂ ਨਾਲ ਕੀਤੀ ਗਈ ਹੈ। ਪ੍ਰਸ਼ਾਸਨ ਜਿਹੜਾ ਹੈ ਉਹ ਪਵਿੱਤਰ ਕਾਲੀ ਵਈ ਨਦੀ ਦੀ ਜਿਹੜੀ ਆ ਉਹ ਪਵਿੱਤਰਤਾ ਨੂੰ ਭੰਗ ਕਰਨਾ ਚਾਹੁੰਦਾ ਹੈ। ਸਾਡੀਆਂ ਮਾਲਕੀ ਜ਼ਮੀਨਾਂ ਦੇ ਵਿੱਚੋਂ ਪਾਈਪਲਾਈਨ ਵਿਛਾਈ ਜਾ ਰਹੀ ਹੈ।
ਨਹੀਂ ਜੀ, ਇੱਦਾਂ ਕਿਸੇ ਵੀ ਪ੍ਰਾਈਵੇਟ ਜਗ੍ਹਾ ਦੇ ਵਿੱਚੋਂ ਨਹੀਂ ਇੱਥੋਂ ਕ੍ਰੋਸ ਕੀਤੀ ਜਾ ਰਹੀ ਹੈ। ਜੇਕਰ ਇਹਨਾਂ ਦਾ ਕੋਈ ਇਸ਼ੂ ਸੀਗਾ, ਉਹ ਸਾਡੇ ਕੱਲ੍ਹ ਨੌਲੇਜ ਦੇ ਵਿੱਚ ਆਇਆ ਹੈ ਅਤੇ ਆਪਾਂ ਮਤਲਬ ਇਹਨਾਂ ਨੂੰ ਪੂਰਾ ਕਮਿਟ ਕੀਤਾ ਕਿ ਆਪਾਂ ਗੌਰਮੈਂਟ ਲੈਂਡ ਦੇ ਵਿੱਚ ਅਤੇ ਜੋ ਪ੍ਰਸ਼ਾਸਨ ਦਾ ਫੈਸਲਾ ਹੈਗਾ ਉਹਦੇ ਅਕੋਰਡਿੰਗਲੀ ਹੀ ਕੰਮ ਕਰਾਂਗੇ। ਅਤੇ ਅਸੀਂ ਆਲਰੇਡੀ ਜਿਹੜਾ ਹੈਗਾ ਇਹਦਾ ਜਿਹੜਾ ਹੈਗਾ ਬੀ ਟੀ ਬਿੱਲ ਉਹ ਉਹਨਾਂ ਤੋਂ ਕਲੇਮ, ਮਤਲਬ ਸਾਡੇ 'ਤੇ ਬੀ ਬੀ ਐਂਡ ਆਰ ਨੇ ਕਲੇਮ ਕੀਤਾ ਅਤੇ ਆਪਾਂ ਇੱਥੇ ਲਾਈਨ ਪਾਉਣ ਲਈ ਉਹਨਾਂ ਨੂੰ ਪੇ ਵੀ ਕੀਤਾ ਹੈ ਪ੍ਰੋਜੈਕਟ ਦੇ ਵਿੱਚੋਂ।
ਅ, ਲੋਕਾਂ ਦਾ ਦੋਸ਼ ਹੈ ਕਿ ਪਵਿੱਤਰ ਕਾਲੀ ਵਈ ਨਦੀ ਦੇ ਵਿੱਚ ਸੀਵਰੇਜ ਟਰੀਟਮੈਂਟ ਦਾ ਪਾਣੀ ਜਿਹੜਾ ਉਹ ਪਾਇਆ ਜਾ ਰਿਹਾ
ਟਰੀਟਡ ਵਾਟਰ ਜਾਏਗਾ ਜੀ, ਹੋਰ ਨਹੀਂ ਕੋਈ।
ਤੇ ਉਹ ਉਸ ਦੇ ਨਾਲ ਪਾਣੀ ਖਰਾਬ ਨਹੀਂ ਹੋਏਗਾ?
ਦੇਖੋ ਜੀ, ਇਹ ਪਾਣੀ ਜਿਹੜਾ ਹੈਗਾ ਉਸ ਲੈਵਲ 'ਤੇ ਉੱਪਰ ਟਰੀਟ ਕੀਤਾ ਜਾਂਦਾ ਹੈ ਕਿ ਉਹਨਾਂ ਨੂੰ ਮੁੜ ਕੇ ਆਪਾਂ ਖੇਤਾਂ 'ਚ ਵੀ ਵਰਤਿਆ ਜਾਏਗਾ। ਉਹ ਵੀ ਪ੍ਰੋਜੈਕਟ ਵੱਖਰੇ ਵਿਭਾਗ ਵੱਲੋਂ ਚਲਾਇਆ ਜਾ ਰਿਹਾ ਅਤੇ ਇਹਦੇ ਵਿੱਚੋਂ ਵੀ ਖੇਤਾਂ 'ਚ ਵਰਤਣ ਵਾਸਤੇ ਪੁਆਇੰਟ ਦਿੱਤੇ ਜਾਣਗੇ।
ਪਹਿਲੋਂ ਲੋਕਾਂ ਦਾ ਕਹਿਣਾ ਕਿ ਇਹ ਪਲਾਨ ਨਹੀਂ ਸੀ। ਇਹ ਸਾਲ ਡੇਢ ਸਾਲ ਪਹਿਲਾਂ ਜਦੋਂ ਸਾਡੇ ਪ੍ਰਸ਼ਾਸਨਿਕ ਅਮਲੇ ਦੇ ਨਾਲ ਮੀਟਿੰਗਾਂ ਹੋਈਆਂ, ਉਦੋਂ ਇਸ ਪਿੰਡ ਦੇ ਵਿੱਚੋਂ ਪਾਈਪਲਾਈਨ ਵਿਛਾਉਣ ਦਾ ਕੋਈ ਪਲਾਨ ਨਹੀਂ ਸੀ।
ਨਹੀਂ ਸਰ, ਪਿਛਲਾ ਕੀ ਸੀਗਾ ਉਹ ਮੈਨੂੰ ਨਹੀਂ ਪਤਾ, ਪਰ ਜਿਹੜਾ ਹੁਣ ਪ੍ਰੋਜੈਕਟ ਦੇ ਵਿੱਚ ਮੈਂ ਇੱਥੇ ਹੈਗਾ, ਮੇਰੀ ਨੌਲੇਜ ਦੇ ਵਿੱਚ ਤਾਂ ਇਹੀ ਹੈ ਕਿ ਸਿੱਧਾ ਇਸੇ ਰਸਤੇ ਦੇ ਉੱਪਰ ਅੱਗੇ ਡਰੇਨ ਤੱਕ ਜਾਏਗਾ।
ਲੋਕਾਂ ਦਾ ਦੋਸ਼ ਹੈ, ਧੱਕੇਸ਼ਾਹੀ ਲਈ ਦੋਸ਼ ਲਗਾ ਰਹੇ ਨੇ ਲੋਕ।
ਸਰ ਦੇਖੋ, ਜੇ ਧੱਕੇਸ਼ਾਹੀ ਵਾਲਾ ਕੰਮ ਹੁੰਦਾ ਤਾਂ ਇਸ ਵੇਲੇ ਵੀ ਕੋਈ ਨਾ ਕੋਈ ਧੱਕੇਸ਼ਾਹੀ ਹੋਣੀ ਸੀ, ਠੀਕ ਹੈ ਨਾ ਜੀ। ਇਸ ਵੇਲੇ ਵੀ ਆਪਾਂ ਇਹਨਾਂ ਨਾਲ ਕੋਆਪਰੇਟਿਵ ਉਹਦੇ ਨਾਲ ਖੜ੍ਹੇ ਹਾਂ ਅਤੇ ਇੱਦਾਂ ਦੀ ਤਾਂ ਕੋਈ ਗੱਲਬਾਤ ਨਹੀਂ ਹੈ ਜੀ।